kirron kher madam ਨੇ ਦੋ ਵਾਰ MP ਬਣ ਗਏ Chandigarh ਤੋਂ, ਉਹਨਾਂ ਨੇ ਇੱਕ ਸਟੇਟਮੈਂਟ ਵੀ ਦਿੱਤੀ ਕਿ ਮੇਰੀ ਕੋਈ ਸੁਣਦਾ ਨਹੀਂ ਹੈ, ਐਡਮਿਨਿਸਟ੍ਰੇਸ਼ਨ ਸਾਡਾ ਉਰੇ ਸੁਣਦਾ ਨਹੀਂ। ਨਹੀਂ ਸੁਣਦਾ ਫਿਰ ਅਸਤੀਫਾ ਦੇ ਦਿਓ, ਅਸੀਂ ਸੁਣਵਾ ਕੇ ਦਿਖਾਵਾਂਗੇ ਕਿਵੇਂ ਸੁਣਦੇ ਆ। 10 ਸਾਲ ਲੋਕਾਂ ਨੂੰ ਮਿਲਣੀ, ਉਹਨਾਂ ਨੂੰ ਗਰੀਬ ਲੋਕਾਂ ਤੋਂ Smell ਆਉਂਦੀ ਹੈ ਜੀ। ਅਸੀਂ ਉਹਨਾਂ ਕੋਲ ਜਾਂਦੇ ਆ, ਸਾਡੇ ਵਰਗੇ ਪਿੰਡਾਂ ਦੇ ਲੋਕਾਂ ਤੋਂ ਉਹਨਾਂ ਨੂੰ Smell ਆਉਂਦੀ ਹੈ। ਅਸੀਂ ਕੋਲ ਜਾਂਦੇ ਆ ਦੂਰ ਦੂਰ ਤੋਂ, ਪਰੇ ਪਰੇ। ਨੀਅਤ 'ਚ ਖੋਟ ਹੈ ਨਾ ਜੀ, ਕਰਨਾ ਨਹੀਂ ਕੁਛ, ਲੈਣਾ ਕੀ ਹੈ? ਕਿ ਇਲੈਕਸ਼ਨ ਦੋ ਵਾਰ ਬਣ ਗਏ, ਸਾਂਸਦ, ਗੱਲ ਖਤਮ। ਉੱਥੇ ਜਾ ਕੇ ਡਰਾਮਾ ਜਿਹੜਾ ਹੱਸਦੇ ਆ, ਹੱਸੀ ਜਾਂਦੇ ਆ ਚੈਨਲਾਂ ਮੂਹਰੇ। ਉਰੇ ਲੋਕਾਂ ਤੋਂ ਕੀ ਲੈਣਾ? ਲੋਕਾਂ ਦਾ ਮੂਰਖ ਬਣਾਈ ਜਾਂਦੇ ਆ ਜੀ। ਹੁਣ ਲੋਕਾਂ ਦੇ ਘਰ ਜਾਣਗੇ ਜਾਂ ਵੋਟਾਂ ਮੰਗਣ, ਹੁਣ ਦੇਖੋ ਤੁਸੀਂ ਲੋਕ ਕੀ ਜਲੂਸ ਕੱਢਦੇ ਆ। ਲੋਕ ਤਿਆਰ ਬੈਠੇ ਆ ਕਿ ਵੋਟਾਂ ਮੰਗਣ ਆਓ ਤੁਸੀਂ।
ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਤਾਂ 13 ਜਿੱਤਾਂਗੇ ਜਿੱਤਾਂਗੇ, ਕੇਜਰੀਵਾਲ ਕਹਿੰਦੇ 14ਵੀਂ ਸੀਟ ਜਿਹੜੀ Chandigarh ਦੀ ਉਹ ਵੀ ਜਿੱਤ ਜਾਣੀ।
ਉਹ ਕਹਿੰਦੇ ਸੀ ਨਾ ਵੀ ਨੇਤਾ ਐ ਜਿਹਾ ਹੋਣਾ ਚਾਹੀਦਾ ਵੀ ਗਲੀ 'ਚ ਜਾਂ ਚੌਂਕ 'ਚ ਖੜ ਕੇ ਵੋਟ ਮੰਗੇ ਜਾਂ ਬੰਦਿਆਂ ਦੇ ਕੰਮ ਕਰਾਵੇ। ਉਹਨਾਂ ਨੂੰ ਕੋਲ ਲੋਕਾਂ ਦੀ, ਜਿਹਨਾਂ ਲੋਕਾਂ ਤੋਂ ਤੁਸੀਂ ਵੋਟ ਪਵਾਈ ਹੈ, ਗਲੀਆਂ 'ਚ ਜਾ ਕੇ ਦੇਖੋ ਐਮਸੀਆਂ ਨੂੰ ਕਿਉਂ ਜੇ ਨਾ ਉੱਥੇ ਜੁੱਤੀਆਂ ਪੈਣਗੀਆਂ। ਕਿਸੇ ਦੀ ਕੋਈ ਆਡੀਓ ਰਿਕਾਰਡਿੰਗ ਆਉਂਦੀ ਹੈ, ਕਿਸੇ ਦੀ ਕੋਈ ਵੀਡੀਓ ਰਿਕਾਰਡਿੰਗ ਆਉਂਦੀ ਹੈ। ਪੂਰੇ ਹਾਲ ਤਾਂ ਦੇਖੋ Chandigarh ਦਾ, ਮੈਂ ਤੁਹਾਨੂੰ ਦਿਖਾਊਂਗਾ ਵੀਡੀਓ ਆਡੀਓ ਰਿਕਾਰਡਿੰਗ। ਦੋ ਤਿੰਨ ਛੱਡ ਕੇ ਚੱਲ ਗਏ ਹੋਏ ਆ ਪਾਰਟੀ 'ਚ, ਤੇ ਆਪਣਾ ਹੀ ਬੰਦਾ ਇਹਨਾਂ ਦਾ। ਜਦ ਮੇਅਰ ਦੀ ਵੋਟਾਂ ਆਉਂਦੀ ਹਰ ਸਾਲ ਮੇਅਰ ਦੀ ਵੋਟਾਂ ਆਉਂਦੀ ਹੈ, ਇੱਕ ਦੋ ਬੰਦਾ ਪੈਸੇ ਲੈ ਕੇ BJP ਨੂੰ ਵੋਟ ਪਾ ਜਾਂਦਾ। ਤੇ ਉੱਥੇ ਵੋਟ ਮੰਗਣ ਜਾਂਦੇ ਆ ਨੇਤਾ, ਉਹ ਵੋਟ ਤਾਂ ਉੱਥੇ ਦੀ ਮੰਗ ਲੈਂਦੇ ਆ, ਵੋਟ ਪਾ ਦਿਓ, ਪਰ ਜਾਂ ਉੱਥੇ ਸੁਵਿਧਾ ਦੇਣ ਗੱਲ ਆਉਂਦੀ ਹੈ, ਉਹ ਕਹਿੰਦੇ ਸੁਵਿਧਾ ਨਹੀਂ ਦੇਣੀ ਉੱਥੇ, ਲਾਈਟ ਪਾਣੀ।
ਪੰਜਾਬ ਕਾਂਗਰਸ ਕਹਿ ਰਹੀ ਹੈ ਕਿ ਗੱਠਜੋੜ ਨਹੀਂ ਹੋਣਾ ਚਾਹੀਦਾ ਔਰ ਅੰਦਰ ਖਾਤੇ ਕਹਿ ਰਹੇ ਕਿ ਹੋ ਜਾਣਾ ਚਾਹੀਦਾ। ਤੁਹਾਨੂੰ ਕੀ ਲੱਗਦਾ, ਹੋਣਾ ਚਾਹੀਦਾ ਕਿ ਨਹੀਂ? Chandigarh ਦੇ ਵਿੱਚ ਹਾਲਾਤ ਕੀ ਬਣਨਗੇ?
ਨਹੀਂ, ਨਹੀਂ, ਨਹੀਂ ਹੋਣਾ ਚਾਹੀਦਾ ਜੀ। ਕਿਉਂ ਹੋਣਾ ਚਾਹੀਦਾ ਜੀ? ਕਿੱਥੇ ਜਾਣਗੇ ਲੋਕ? ਹਰਿਆਣਾ 'ਚ BJP ਦੀ ਸਰਕਾਰ ਹੈ ਜੀ, ਉੱਥੇ ਜੀ 3000 ਰੁਪਏ ਪੈਨਸ਼ਨ ਹੈ। ਉਰੇ ਵੀ kirron kher ma'am BJP ਦੇ ਜੀ MP ਹੈ, ਉਰੇ ਬੁਢਾਪਾ ਪੈਨਸ਼ਨ ਹੈਗੀ 1000 ਰੁਪਏ।
MP.
ਤਾਂ ਪੰਜਾਬ, ਹਰਿਆਣਾ, ਹਿਮਾਚਲ, ਪੂਰੇ ਦੇਸ਼ 'ਚ, ਸਟੇਟ 'ਚ ਜਿਹੜਾ ਬੱਚਾ ਮੈਡਲ ਲੈ ਕੇ ਆਉਂਦਾ ਉਹਨੂੰ ਸਰਕਾਰ ਨੌਕਰੀ ਦਿੰਦੀ ਹੈ। Chandigarh 'ਚ ਇਹੋ ਜਿਹਾ ਕੁਛ ਨਹੀਂ ਹੈ। Chandigarh ਵੀ ਆਪਣੀ ਦੇਸ਼ ਦਾ ਹਿੱਸਾ ਹੈ।
ਦੇਸ਼ ਦੇ
ਵੇਟ ਕਰ, ਅਸੀਂ ਕਿਹਾ ਸੀ ਉਰੇ ਬੈਠਾਂਗੇ ਜੀ, ਪਰ ਉਹਨਾਂ ਨੇ 10 ਕੁ ਮਿੰਟ ਬੈਠਣ ਦੇ ਚੱਕ ਕੇ ਲੈ ਗਈ ਪੁਲਿਸ, ਤੇ ਫਿਰ ਜਾਵਾਂਗੇ 2-3 ਦਿਨਾਂ 'ਚ ਜੀ।
ਕਿਹਾ ਸੀ ਮੈਂ ਮਰਨ ਵਰਤ ਤੇ ਬੈਠੂੰਗਾ ਜਾਂ ਭੁੱਖ ਹੜਤਾਲ।
ਦੇਖੋ ਜੀ, ਆਪਾਂ ਹੁਣ ਜਿਹੜੀ ਰਿਸਪੌਂਸਿਬਿਲਟੀ ਫੜੀ ਹੈ ਉਹਨੂੰ ਕਰਕੇ ਪੂਰੀ ਹਟਾਂਗੇ, ਜਿਵੇਂ ਮਰਜ਼ੀ ਕਰਕੇ।
ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ, ਸਾਰੀਆਂ ਪਾਰਟੀਆਂ ਜ਼ੋਰ ਲਾ ਰਹੀਆਂ ਔਰ ਉਮੀਦਵਾਰ ਵੀ ਆਪੋ ਆਪਣੇ ਤਰੀਕੇ ਦੇ ਨਾਲ ਲੱਗੇ ਹੋਏ ਆ। ਕੋਈ ਹਾਈਕਮਾਨ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰ ਰਿਹਾ ਤੇ ਕੋਈ ਗਰਾਊਂਡ ਤੇ ਕੀਤੇ ਹੋਏ ਆਪਣੇ ਕੰਮ ਗਿਣਾ ਰਿਹਾ। ਸਾਡੇ ਨਾਲ Chandigarh ਯੂਥ ਕਾਂਗਰਸ ਦੇ ਪ੍ਰਧਾਨ manoj lubana mouji ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਿਛਲੇ ਦਿਨੀ governor ਹਾਊਸ ਦੇ ਬਾਹਰ ਇਹਨਾਂ ਨੇ ਧਰਨਾ ਲਾਇਆ, ਵਰਤ ਤੇ ਬਹਿ ਗਏ ਸੀਗੇ ਔਰ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਪੁਲਿਸ ਚੱਕ ਕੇ ਲੈ ਗਈ ਸੀ। governor ਸਾਹਿਬ ਤੋਂ ਟਾਈਮ ਮੰਗ ਰਹੇ ਨੇ ਤੇ ਨਾਲ ਹੀ ਗੱਲਬਾਤ ਕਰਦੇ ਹਾਂ। ਆਪਣੀਆਂ ਮੰਗਾਂ ਲੈ ਕੇ ਪਹੁੰਚੇ ਆ ਇਹ, ਕਿ 7-8 ਮੰਗਾਂ ਇਹਨਾਂ ਦੇ ਕੋਲੇ, ਕਹਿੰਦੇ ਕਿ ਇਹ ਮੰਗਾਂ ਮੰਨੀਆਂ ਜਾਣ। ਮਨੋਜ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab
ਧੰਨਵਾਦ ਜੀ, ਤੁਹਾਡਾ ਹੀ pro punjab team ਦਾ ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਇਹੋ ਜਾਣਨਾ ਚਾਹੁੰਦਾ ਕਿ ਕੀ ਸੋਚ ਕੇ ਤੁਸੀਂ governor ਹਾਊਸ ਬਹਿ ਗਏ ਸੀਗੇ, ਫਿਰ ਮਰਨ ਵਰਤ ਤੇ ਬਹਿ ਗਏ ਸੀ ਜਾ ਕੇ ਉੱਥੇ ਤੁਸੀਂ?
ਸਰ ਐਵੇਂ ਸੀ, ਅਸੀਂ 5 ਮੇਲਾਂ ਕੀਤੀਆਂ governor ਸਾਹਿਬ ਨੂੰ ਮਿਲਣ ਦਾ ਟਾਈਮ ਮੰਗ ਰਹੇ ਸੀ।
ਹੂੰ
ਕਿਉਂਕਿ ਅਸੀਂ ਇੱਕ Chandigarh 'ਚ ਡੋਰ ਟੂ ਡੋਰ ਕੰਪੇਨ ਕੀਤੀ ਸੀ। ਅਸੀਂ ਉੱਥੋਂ ਮੁੱਦੇ ਆਇਡੈਂਟੀਫਾਈ ਕੀਤੇ ਕਿ Chandigarh ਦੇ ਮੁੱਦੇ ਹੈ। ਮੁੱਦੇ ਇਹ ਸੀ ਕਿ ਅਸੀਂ Chandigarh ਦੇ ਯੂਥ ਲਈ 85% ਕੋਟਾ ਮੰਗਦੇ ਹਾਂ ਜੀ ਜੌਬਸ ਲਈ। ਜਿਹੜਾ ਬੱਚਾ ਸਪੋਰਟਸ ਨੂੰ ਰਿਪਰੈਜ਼ੈਂਟ ਕਰਦਾ ਹੈ ਜਾਂ ਮੈਡਲ ਲੈ ਕੇ ਆਉਂਦਾ, ਪੰਜਾਬ, ਹਰਿਆਣਾ, ਹਿਮਾਚਲ, ਪੂਰੇ ਦੇਸ਼ 'ਚ, ਸਟੇਟ 'ਚ ਜਿਹੜਾ ਬੱਚਾ ਮੈਡਲ ਲੈ ਕੇ ਆਉਂਦਾ, ਉਹਨੂੰ ਸਰਕਾਰ ਨੌਕਰੀ ਦਿੰਦੀ ਹੈ। Chandigarh 'ਚ ਇਹੋ ਜਿਹਾ ਕੁਛ ਨਹੀਂ ਹੈ। Chandigarh ਵੀ ਆਪਣੀ ਦੇਸ਼ ਦਾ ਹਿੱਸਾ ਹੈ, ਠੀਕ ਹੈ ਨਾ?
ਦੇਸ਼ ਦਾ ਹਿੱਸਾ ਬਿਲਕੁਲ।
ਅਤੇ ਉੱਥੇ ਦੇ ਲੋਕਾਂ ਨੂੰ ਵੀ ਉਹੀ ਚੀਜ਼ ਮਿਲਣੀ ਚਾਹੀਦੀ ਹੈ ਜਿਹੜੇ ਹੋਰਾਂ ਨੂੰ ਮਿਲ ਰਹੀ ਹੈ। ਅਤੇ ਇੱਕ ਲਾਲ ਡੋਰਾ ਦਾ ਮੁੱਦਾ ਹੈ 22 ਪਿੰਡਾਂ 'ਚ। ਪਿਛਲੇ ਜਿੰਨੇ ਵੀ ਲੀਡਰ, ਚਾਹੇ ਸਾਡੇ ਲਾ ਲਓ, ਚਾਹੇ ਦੂਜੀ ਪਾਰਟੀਆਂ ਦੇ ਲਾ ਲਓ, ਮੈਨੀਫੈਸਟੋ 'ਚ ਤਾਂ ਇਹ ਮੁੱਦਾ ਹੁੰਦਾ, ਪਰ ਅੱਜ ਤੱਕ ਕਿਸੇ ਨੇ ਇਸ ਮੁੱਦੇ ਦਾ ਹੱਲ ਨਹੀਂ ਕੀਤਾ।
ਕੀ ਮਸਲਾ ਕੀ ਹੈ?
ਲਾਲ ਡੋਰਾ ਹੈ ਜੀ, ਇੱਕ ਲਾਲ ਡੋਰਾ ਹੁੰਦਾ ਹੈ ਜਿਹੜਾ ਫਿਰਨੀ ਤੋਂ ਬਾਹਰ ਦਾ ਹੁੰਦਾ ਹੈ।
ਹਾਂ,
ਉੱਥੇ ਲੋਕਾਂ ਨੇ ਮਕਾਨ ਬਣਾ ਲਏ ਹੋਏ ਜੀ।
ਕਬਜ਼ੇ ਵਾਲਾ ਮਸਲਾ ਜਿਹੜਾ।
ਹਾਂ, ਮਕਾਨ ਤਾਂ ਬਣਾ ਲਏ ਹੋਏ ਲੋਕਾਂ ਨੇ ਉੱਥੇ, ਕਿਉਂਕਿ ਲੋਕਾਂ ਦੀ ਆਪਣੀ ਜ਼ਮੀਨ ਹੈ ਜੀ, ਆਪਣੀ ਜ਼ਮੀਨ 'ਤੇ ਮਕਾਨ, ਪਰ ਉੱਥੇ ਸੁਵਿਧਾ ਨਹੀਂ ਦੀ ਜਾਂਦੀ, ਪਾਣੀ, ਬਿਜਲੀ, ਠੀਕ ਹੈ ਨੀ, ਨਾ ਗਲੀਆਂ ਬਣਾਈ ਜਾਂਦੀਆਂ। ਜੇ ਗੱਲ ਕਰਦੇ ਆ, ਉੱਥੇ ਵੋਟ ਮੰਗਣ ਜਾਂਦੇ ਆ ਨੇਤਾ, ਉਹ ਵੋਟ ਤਾਂ ਉੱਥੇ ਦੀ ਮੰਗ ਲੈਂਦੇ ਆ, ਵੋਟ ਪਾ ਦਿਓ, ਪਰ ਜਾਂ ਉੱਥੇ ਸੁਵਿਧਾ ਦੇਣ ਗੱਲ ਆਉਂਦੀ ਹੈ, ਉਹ ਕਹਿੰਦੇ ਸੁਵਿਧਾ ਨਹੀਂ ਦੇਣੀ ਉੱਥੇ, ਲਾਈਟ, ਪਾਣੀ। ਉਹ ਲੋਕਾਂ ਨੂੰ ਵਿਚਾਰਿਆਂ ਨੂੰ ਗਲੀਆਂ ਦਿੰਦੇ ਆ। ਵੋਟ ਮੰਗਣ ਲਈ ਤਾਂ ਉਹ ਦੇਸ਼ ਦੇ ਨਾਗਰਿਕ ਹੋ ਜਾਂਦੇ ਆ, Chandigarh ਦੇ ਨਾਗਰਿਕ ਹੋ ਜਾਂਦੇ ਆ।
ਇਹ 'ਤੇ ਕੀ ਕੁਛ ਲਿਖਿਆ ਹੋਇਆ ਤੁਸੀਂ? ਇਹ ਕਿਹੜੀਆਂ ਕਿਹੜੀਆਂ 8 ਮੰਗਾਂ, ਇਹ ਜ਼ਰੂਰ ਕੈਮਰੇ ਵੱਲ ਦਿਖਾ ਦਿਓ ਜਰਾ।
ਇਹ ਕੈਮਰੇ ਵੱਲ ਇਹ ਦੇਖੋ ਜੀ, ਇੱਕ ਤਾਂ ਬੁਢਾਪਾ ਪੈਨਸ਼ਨ, ਪੰਜਾਬ 'ਚ ਸਰਕਾਰ ਹੈ BJP ਦੀ ਜੀ, ਉੱਥੇ ਬੁਢਾਪਾ ਪੈਨਸ਼ਨ, ਸੌਰੀ ਨਹੀਂ, ਹਰਿਆਣਾ 'ਚ BJP ਦੀ ਸਰਕਾਰ ਹੈ ਜੀ, ਉੱਥੇ ਜੀ 3000 ਰੁਪਏ ਪੈਨਸ਼ਨ ਹੈ।
Punjab 'ਚ ਆਮ ਆਦਮੀ ਪਾਰਟੀ, ਹਰਿਆਣਾ 'ਚ।
ਉਰੇ ਵੀ kirron kher ma'am BJP ਦੇ ਜੀ MP ਹੈ, ਉਰੇ ਬੁਢਾਪਾ ਪੈਨਸ਼ਨ ਹੈਗੀ 1000 ਰੁਪਇਆ ਜੀ।
MP, ਹਾਂ। ਅੱਛਾ, ਵੀ ਤੁਸੀਂ ਇਹ ਕਹਿ ਰਹੇ ਹੋ ਵੀ ਨਾਲ ਲੱਗਦਾ ਹੀ, ਕਿਉਂਕਿ ਹਰਿਆਣਾ ਦੀ ਰਾਜਧਾਨੀ ਹੈ Chandigarh, ਹਰਿਆਣਾ ਦੀ ਵੀ ਪੰਜਾਬ ਦੀ, ਹਾਲਾਂਕਿ ਪੰਜਾਬ ਜ਼ਿਆਦਾ ਦਾਅਵਾ ਜਤਾਉਂਦਾ।
ਵੀ ਹਾਂ, ਰਾਜਧਾਨੀ, ਠੀਕ ਹੈ ਸਾਰੀ ਜਦ ਉਰੇ ਵੀ ਬੁਢਾਪਾ ਵਿਕਲਾਂਗ ਪੈਨਸ਼ਨ 3000 ਹੋਣੀ ਚਾਹੀਦੀ ਹੈ, ਠੀਕ ਹੈ ਜੀ। ਫਿਰ ਆ ਗਿਆ ਕਲੋਨੀਆਂ ਤੇ ਸੈਕਟਰਾਂ ਦਾ ਜੀ, ਜਿਹੜਾ ਗਾਰਬੇਜ ਟੈਕਸ ਹੈ ਨਾ ਜੀ, ਪਿੰਡਾਂ ਦੀ ਤੁਸੀਂ ਸਫਾਈਆਂ ਦੇਖੋ ਤੇ ਸ਼ਹਿਰ ਦੀ ਸਫਾਈ ਦੇਖੋ, ਸ਼ਹਿਰ ਤਾਂ ਪੂਰੇ ਕਲੀਨ ਨੇ, ਪਿੰਡ ਤੇ ਕਲੋਨੀਆਂ ਕਲੀਨ ਨਹੀਂ ਹੈਗੇ, ਪਰ ਗਾਰਬੇਜ ਟੈਕਸ ਸੇਮ ਲਿਆ ਜਾਂਦਾ ਜੀ। ਤੇ ਉਹੀ ਗੱਲ ਸਪੋਰਟਸ ਦੀ ਕਰੀਏ ਤੇ ਓਲਡ ਪੈਨਸ਼ਨ ਜੀ, ਹੁਣ ਇਹਨਾਂ ਨੇ ਰਾਜਸਥਾਨ 'ਚ ਕਿਹਾ ਸੀ BJP ਸਰਕਾਰ ਨੇ, ਕਾਂਗਰਸ ਨੇ ਕੀਤੀ ਹੋਈ ਸੀ, BJP ਸਰਕਾਰ ਆਈ ਹੈ, ਉਹ ਉੱਥੇ ਖਤਮ ਕਰ ਰਹੀ ਹੈ। ਅਸੀਂ ਇਹ ਕਰਦੇ ਹਾਂ ਵੀ ਓਲਡ ਪੈਨਸ਼ਨ ਵੀ ਦੁਬਾਰਾ ਸ਼ੁਰੂ ਹੋਣੀ ਚਾਹੀਦੀ ਹੈ। ਇਹ ਕੁਛ ਮੁੱਦੇ ਨੇ, ਅਸੀਂ governor ਸਾਹਿਬ ਨੂੰ ਮੇਲ ਕੀਤੀ ਸੀ ਤੇ ਅਸੀਂ ਜਾ ਕੇ ਉੱਥੇ ਫਿਰ ਨਹੀਂ ਮਿਲੇ, ਫਿਰ ਜਾ ਕੇ ਬੈਠ ਗਏ ਉੱਥੇ ਤੇ ਪੁਲਿਸ ਚੱਕ ਕੇ ਲੈ ਗਈ ਸਾਨੂੰ ਜੀ।
ਤੁਸੀਂ ਕਿਹਾ ਨਹੀਂ ਵੀ ਮਿਲਾਓ ਸਾਨੂੰ, ਕਿਉਂਕਿ ਪ੍ਰਸ਼ਾਸਕ ਵੀ ਨੇ ਨਾ ਉਹ Chandigarh ਦੇ।
ਅਸੀਂ ਕਿਹਾ ਜੀ ਹੁਣ ਕੱਲ੍ਹ, ਹਾਂਜੀ ਇਹੀ ਗੱਲ, ਫਿਰ ਅਸੀਂ ਹੁਣ ਇੱਕ ਦੋ ਦਿਨ ਤੱਕ ਵੇਟ ਕਰਾਂਗੇ, ਨਹੀਂ ਫੇਰ ਜਾਵਾਂਗੇ ਜੀ, ਮੰਡੇ ਟਿਊਜ਼ਡੇ ਨੂੰ ਫੇਰ ਜਾਵਾਂਗੇ, ਵੇਟ ਕਰ।
ਕਿਹਾ ਸੀ ਮੈਂ ਮਰਨ ਵਰਤੇ ਬੈਠੋਗੇ ਜਾਂ ਭੁੱਖ ਹੜਤਾਲ ਕਰੋਗੇ?
ਅਸੀਂ ਕਿਹਾ ਸੀ ਉਰੇ ਬੈਠਾਂਗੇ ਜੀ, ਪਰ ਉਹਨਾਂ ਨੇ 10 ਕੁ ਮਿੰਟ ਬੈਠਣ ਦੇ ਚੱਕ ਕੇ ਲੈ ਗਈ ਪੁਲਿਸ, ਤੇ ਫੇਰ ਜਾਵਾਂਗੇ 2-3 ਦਿਨਾਂ 'ਚ ਜੀ। ਦੇਖੋ ਜੀ, ਆਪਾਂ ਹੁਣ ਜਿਹੜੀ ਰਿਸਪੋਂਸੀਬਿਲਟੀ ਫੜੀ ਹੈ ਉਹਨੂੰ ਕਰਕੇ ਪੂਰੀ ਹਟਾਂਗੇ, ਜਿਵੇਂ ਮਰਜ਼ੀ ਕਰੀਏ।
ਇਹ ਇਲੈਕਸ਼ਨ ਨੇੜੇ ਆ ਰਹੇ, ਇਸ ਕਰਕੇ ਜਿਹੜੀ ਸਰਗਰਮੀ ਵਧਾਈ ਹੈ ਜਾਂ ਕਿੱਦਾਂ?
ਦੇਖੋ ਜੀ, ਮੈਨੂੰ 12-13 ਸਾਲ ਹੋ ਗਏ ਇਹ ਲੋਕ ਸੇਵਾ 'ਚ ਜੀ, ਤੇ ਇਹ ਮੈਂ ਆਪਣਾ ਕਰਮ ਸਮਝਦਾ ਜੀ। ਆਪਾਂ ਰਾਜਨੀਤੀ ਤਾਂ ਚਲੋ ਹਰ ਕੋਈ ਬੰਦਾ ਕੋਈ ਕੁਛ ਕਰਦਾ ਤੇ ਕੁਛ ਸੋਚ ਕੇ ਹੀ ਕਰਦਾ, ਪਰ ਇਹਨੂੰ ਆਪਾਂ ਇੱਕ ਆਪਣੀ ਡਿਊਟੀ ਸਮਝ ਕੇ, ਪਿਛਲੇ ਤੁਸੀਂ ਮੇਰਾ ਰਿਕਾਰਡ ਚੱਕ ਲਿਓ, ਆਪਾਂ 10-15 ਸਾਲ ਤੋਂ ਜਦ ਤੋਂ ਰਾਜਨੀਤੀ 'ਚ ਆਏ ਆ ਜੀ, ਤੇ ਜਿਹੜੀ ਚੀਜ਼ ਫੜ ਲਈ ਉਹ ਕਰਦੇ ਆ।
ਇਲੈਕਸ਼ਨ ਤਾਂ ਵੱਡੇ ਲੋਕਾਂ ਦਾ ਹੁੰਦਾ, ਸਾਡੇ ਗਰੀਬ ਲੋਕਾਂ ਦਾ ਕੀ ਇਲੈਕਸ਼ਨ ਜੀ? ਅਸੀਂ ਤਾਂ ਇੱਕ ਆਮ ਘਰਾਂ ਦੇ ਬੱਚੇ ਆ ਜੀ, ਜੋ ਪਾਰਟੀ ਹੁਕਮ ਕਰੂਗੀ ਉਹ ਕੰਮ ਕਰਦੇ ਰਹਿੰਦੇ, ਜੋ ਡਿਊਟੀ ਲੱਗਦੀ ਹੈ ਉਹ ਪਾਰਟੀ ਕਰਦੇ।
ਨਹੀਂ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ, ਮੈਂ ਇਸ ਕਰਕੇ ਗੱਲ ਕਰ ਰਿਹਾ।
ਲੋਕ ਚੋਣਾਂ
ਟਿਕਟ ਲਈ ਵੀ ਦਾਅਵੇਦਾਰੀ ਜਤਾ ਰਹੇ ਹੋ ਕਿ ਨਹੀਂ?
ਜੇ ਪਾਰਟੀ ਡਿਊਟੀ ਲਾਊਗੀ ਤਾਂ ਕਰਾਂਗੇ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਜੇ ਪਾਰਟੀ ਜਿਹਦੀ ਜ਼ਿੰਮੇਵਾਰੀ ਲਾਊਗੀ, ਪਾਰਟੀ ਮੇਰੀ ਜ਼ਿੰਮੇਵਾਰੀ ਲਾਊਗੀ, ਪਾਰਟੀ ਕਿਸੇ ਹੋਰ ਦੀ ਜ਼ਿੰਮੇਵਾਰੀ ਲਾਊਗੀ, ਅਸੀਂ ਤਾਂ ਪਾਰਟੀ ਨਾਲ ਹੈ ਜੀ। ਜੋ ਪਾਰਟੀ ਕਹੂਗੀ ਸਿਰ ਮੱਥੇ ਹੈ ਜੀ।
ਜੇ ਪਾਰਟੀ ਨੇ ਜਿਹਨੂੰ ਟਿਕਟ ਦਿੱਤੀ, ਉਹਦੇ ਨਾਲ ਤੁਰ ਜਾਣਾ।
ਹਾਂ, ਪਾਰਟੀ ਜਿਹਦੀ ਟਿਕਟ ਦਊਗੀ ਜੀ ਉਹਦੇ ਨਾਲ ਹੈ। ਅਸੀਂ ਤਾਂ ਜੀ ਕਾਂਗਰਸ ਪਾਰਟੀ ਰਾਹੁਲ ਗਾਂਧੀ ਜੀ ਨਾਲ ਹੈ, ਜੋ ਹੁਕਮ ਲੱਗ ਗਿਆ ਸਿਰ ਮੱਥੇ ਹੈ ਜੀ, ਗੱਲ ਖਤਮ, ਇੱਕ ਇੰਚ ਵੀ ਬਾਹਰ ਨਹੀਂ ਹੈਗੀ ਜੀ।
ਤੁਸੀਂ ਕਹਿ ਰਹੇ ਹੋ ਸਿੱਧੇ ਤੌਰ ਤੇ ਕਿ chandigarh ਦੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ?
ਹਾਂਜੀ, ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਅੱਜ ਤੱਕ ਕਿਸੇ ਨੇ ਗੱਲ ਹੀ ਨਹੀਂ ਕੀਤੀ ਜੀ। ਨੇਤਾ ਆਉਂਦੇ ਆ, ਆਪਣੀ ਵੋਟ ਲੈਂਦੇ ਆ। kirron kher madam ਨੇ ਦੋ ਵਾਰ MP ਬਣ ਗਏ chandigarh ਤੋਂ, ਪਰ ਇੱਕ ਵਾਰ ਵੀ।
ਉਹਨਾਂ ਨਾਲ ਤਾਂ ਆਪ ਨਾਲ ਵਿਚਾਰਿਆਂ ਨਾਲ ਠੱਗੀ ਹੋ ਗਈ।
ਠੱਗੀ ਤਾਂ ਹੋ ਗਈ, ਕਿਉਂਕਿ ਉਹਨਾਂ ਨੇ ਇੱਕ ਸਟੇਟਮੈਂਟ ਵੀ ਦਿੱਤੀ ਕਿ ਮੇਰੀ ਕੋਈ ਸੁਣਦਾ ਨਹੀਂ ਹੈ, ਐਡਮਿਨਿਸਟ੍ਰੇਸ਼ਨ ਸਾਡਾ ਉਰੇ ਸੁਣਦਾ ਨਹੀਂ। ਨਹੀਂ ਸੁਣਦਾ ਫਿਰ ਅਸਤੀਫਾ ਦੇ ਦਿਓ, ਅਸੀਂ ਸੁਣਵਾ ਕੇ ਦਿਖਾਵਾਂਗੇ ਕਿਵੇਂ ਸੁਣਦੇ ਆ। ਠੀਕ ਹੈ ਨਾ? ਆਪਣੀ ਜਦ ਤੁਹਾਡੀ ਕੋਈ ਇੱਛਾ ਕੰਮ ਕਰਨ ਦੀ ਹੈ ਤਾਂ ਉਹਦਾ ਫਲ ਨਿਕਲੂਗਾ। ਜਦ ਤੁਹਾਡੀ ਨੀਤ ਵਿੱਚ ਖੋਟ ਹੈ ਤੇ ਮੈਨੂੰ ਲੱਗਦਾ ਨਹੀਂ ਉਸ ਚੀਜ਼ ਦਾ ਹੱਲ ਨਿਕਲੂਗਾ ਕੋਈ। ਤੇ ਮੈਡਮ ਦੇ ਇਹੀ ਗੱਲ ਹੈ, ਕਿਉਂਕਿ 10 ਸਾਲ ਲੋਕਾਂ ਨੂੰ ਮਿਲਣੀ, ਉਹਨਾਂ ਨੂੰ ਗਰੀਬ ਲੋਕਾਂ ਤੋਂ Smell ਆਉਂਦੀ ਹੈ ਜੀ। ਅਸੀਂ ਉਹਨਾਂ ਕੋਲ ਜਾਂਦੇ ਆ, ਸਾਡੇ ਵਰਗੇ ਪਿੰਡਾਂ ਦੇ ਲੋਕਾਂ ਤੋਂ ਉਹਨਾਂ ਨੂੰ Smell ਆਉਂਦੀ ਹੈ। ਅਸੀਂ ਕੋਲ ਜਾਂਦੇ ਆ ਦੂਰ ਦੂਰ ਤੋਂ ਪਰੇ ਪਰੇ, ਮਤਲਬ ਕੋਈ ਹਿਸਾਬ ਕਿਤਾਬ ਹੀ ਨਹੀਂ, ਮਤਲਬ ਇੱਕ ਲੋਕਾਂ ਨਾਲ ਧੱਕਾਸ਼ਾਹ ਹੋ ਰਿਹਾ। ਪਰ ਮੇਰਾ ਇੱਕ ਫਰਜ਼ ਬਣਦਾ ਜੀ, ਮੈਂ chandigarh ਦੇ ਉਰੇ ਹੀ ਰਿਹਾ, ਉਰੇ ਜੰਮਪਲ ਹੈ, ਉਰੇ ਦੇ ਪਿੰਡਾਂ 'ਚ, ਉਰੇ ਦੀ ਕਲੋਨੀਆਂ 'ਚ ਪਲੇ ਆ ਜੀ, ਉਰੇ ਦੇ ਖੇਡੇ ਆ, ਤੇ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਆਪਣੇ ਦੋਸਤਾਂ ਲਈ, ਭਾਈਆਂ ਲਈ, ਬਜ਼ੁਰਗਾਂ ਲਈ ਇਹ ਚੀਜ਼ਾਂ ਕਰਕੇ ਜਾਊਂਗਾ ਜੀ।
ਔਰ chandigarh ਦੇ ਲੋਕਾਂ ਦਾ ਤੁਸੀਂ ਕਹਿ ਰਹੇ ਹੋ ਦੋ kirron kher ਹੋਣਾ ਨੂੰ ਜਿਤਾਇਆ, MP ਬਣਾਇਆ, ਸਰਕਾਰ ਸੈਂਟਰ ਦੇ ਵਿੱਚ ਵੀ BJP ਦੀ ਹੈ, ਲਿਆਉਣ ਨੂੰ ਤਾਂ ਬਹੁਤ ਸਾਰੀਆਂ ਚੀਜ਼ਾਂ ਹੋ ਸਕਦੀਆਂ, ਤੁਸੀਂ ਕਹਿ ਰਹੇ ਹੋ ਕਿ ਹੋ ਨਹੀਂ ਰਿਹਾ ਕੁਛ।
ਨੀਅਤ 'ਚ ਖੋਟ ਹੈ ਨਾ ਜੀ, ਕਰਨਾ ਨਹੀਂ ਕੁਛ, ਲੈਣਾ ਕੀ ਹੈ ਕਿ ਇਲੈਕਸ਼ਨ ਦੋ ਵਾਰ ਬਣ ਗਏ, ਸਾਂਸਦ, ਗੱਲ ਖਤਮ। ਉੱਥੇ ਜਾ ਕੇ ਡਰਾਮਾ ਜਿਹੜਾ ਹੱਸਦੇ ਆ, ਹੱਸੀ ਜਾਂਦੇ ਆ ਚੈਨਲਾਂ ਮੂਹਰੇ। ਉਰੇ ਲੋਕਾਂ ਤੋਂ ਕੀ ਲੈਣਾ? ਲੋਕਾਂ ਦਾ ਮੂਰਖ ਬਣਾਈ ਜਾਂਦੇ ਆ ਜੀ। ਪਰ ਹੁਣ ਲੋਕਾਂ ਦੇ ਘਰ ਜਾਣਗੇ ਜਾਂ ਵੋਟਾਂ ਮੰਗਣ, ਹੁਣ ਦੇਖਿਓ ਤੁਸੀਂ ਲੋਕ ਕੀ ਜਲੂਸ ਕੱਢਦੇ ਆ। ਲੋਕ ਤਿਆਰ ਬੈਠੇ ਕਿ ਵੋਟਾਂ ਮੰਗਣ ਆਓ ਤੁਸੀਂ। chandigarh 'ਚ ਇਹਨਾਂ ਨੇ ਮਜ਼ਾਕ ਬਣਾ ਰੱਖਿਆ chandigarh ਦਾ ਜੀ। chandigarh ਦੀ ਕੋਈ ਗੱਲ ਨਹੀਂ ਕਰਨੀ, ਇੱਕ ਮਤਲਬ ਇੱਕ ਐਂ ਕਰ ਰੱਖਿਆ ਜਿਵੇਂ ਦੇਸ਼ ਦਾ ਹਿੱਸਾ ਹੀ ਨਹੀਂ ਹੈਗਾ। ਮਤਲਬ ਇਸ ਕਰਕੇ ਆਪਾਂ ਇਹ ਗੱਲਾਂ ਚੱਕੀਆਂ ਨੇ ਔਰ ਇਹ ਪੂਰੇ ਦਮ ਖਮ ਨਾਲ ਕਰਾਂਗੇ ਜੀ। ਤੇ ਵਾਹਿਗੁਰੂ ਦੀ ਮਿਹਰ ਕਰੀ, ਜਦ ਤੁਸੀਂ ਅਗਲੀ ਵਾਰ ਮਿਲੋਗੇ ਤਾਂ ਇਹਨਾਂ ਚੋਂ ਦੋ ਤਿੰਨ ਚੀਜ਼ਾਂ ਦਾ ਹੱਲ ਕਢਾ ਕੇ ਅਗਲੀ ਵਾਰ ਜਦ ਕੈਮਰੇ 'ਚ ਆਵਾਂਗੇ ਤੇ ਹੱਲ ਕਰਕੇ ਹਟਾਂਗੇ ਇਹਨਾਂ ਦਾ, ਪੱਕਾ ਪ੍ਰੋਮਿਸ।
ਪੱਕੀ ਗੱਲ ਹੈ? ਤਾਂ ਮੈਨੂੰ ਇਹ ਗੱਲ ਦੱਸੋ, ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਸਟੂਡੈਂਟ ਪੋਲਿਟਿਕਸ ਦੇ ਵਿੱਚ ਵੀ ਸੀਗੇ ਤੁਸੀਂ, ਫਿਰ ਯੂਥ ਕਾਂਗਰਸ ਦੇ ਤੁਸੀਂ chandigarh ਦੇ ਹੁਣ ਪ੍ਰਧਾਨ ਹੋ, ਔਰ ਇਲੈਕਸ਼ਨ ਆ ਰਹੇ ਬਾਕੀ ਥਾਵਾਂ ਤੇ ਜਿਵੇਂ ਕਾਂਗਰਸ ਦੇ ਵਿੱਚ ਆਪਸ ਦੇ ਵਿੱਚ ਕਲੇਸ਼ ਛਿੜਿਆ ਜਾ ਰਹਿੰਦਾ, chandigarh ਦੇ ਵਿੱਚ ਹਾਲਾਤ ਕੀ ਹੈ? chandigarh ਠੀਕ ਹੈ?
chandigarh ਠੀਕ ਹੈ ਜੀ। ਦੇਖੋ ਐਵੇਂ ਹੁੰਦਾ ਹੈ, ਵੀ ਹਰ ਬੰਦੇ ਦੀ ਹੁਣ ਤੁਸੀਂ ਇੱਕ ਬੰਦਾ IAS officer ਦੀ ਪੋਸਟ ਆਉਂਦੀ ਹੈ chandigarh, ਕਿਸੇ ਦੀ ਪੋਸਟ ਆਉਂਦੀ ਹੈ ਤਾਂ ਉਹਦੇ 'ਚ ਬਹੁਤ ਲੋਕ ਅਪਲਾਈ ਕਰਦੇ ਆ, ਠੀਕ ਹੈ ਨਾ ਜੀ। ਹੁਣ ਉਰੇ ਵੀ ਇੱਕ ਪੋਸਟ ਹੈ chandigarh 'ਚ, MC ਵੀ ਹੈ, MP ਵੀ ਹੈ, ਉਹਦੇ ਲਈ ਵੀ ਲੋਕਾਂ ਨੇ ਅਪਲਾਈ ਕਰਨਾ ਜੀ। ਹਰ ਬੰਦੇ ਦਾ ਹੁਣ ਅਸੀਂ ਹੋਰ ਤਾਂ ਸਾਡੇ ਕੋਲ ਹਰ ਬੰਦੇ ਨੇ ਇੱਕ ਆਪਣਾ ਆਪਣਾ ਟਾਰਗੇਟ ਲਿਆ ਹੁੰਦਾ ਜ਼ਿੰਦਗੀ ਦਾ ਆਬਵੀਅਸਲੀ, ਪਰ ਇਹ ਹੈ ਕਿ ਜੋ ਸਾਰੇ ਨੇਤਾ ਦਾ ਇਹੀ ਡਿਸਾਈਡ ਹੈ, ਜੋ ਪਾਰਟੀ ਹੁਕਮ ਕਰੂਗੀ ਨਾ ਜੀ, ਉਹ 'ਤੇ ਸਾਰੇ ਬੰਦੇ ਖੜਨਗੇ।
ਪਰ ਜਿਵੇਂ ਆਮ ਆਦਮੀ ਪਾਰਟੀ ਇਹ ਦਾਅਵਾ ਕਰ ਰਹੀ ਹੈ, ਉਹ ਕਹਿੰਦੇ ਕਿ ਅਸੀਂ ਦੇਖੋ ਜ਼ੀਰੋ ਤੋਂ ਸ਼ੁਰੂ ਕਰੇ, chandigarh ਦੇ ਵਿੱਚ ਜ਼ਬਰਦਸਤ ਬੇਸ ਅਸੀਂ ਬਣਾ ਲਿਆ, ਔਰ ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਤਾਂ 13 ਜਿੱਤਾਂਗੇ ਜਿੱਤਾਂਗੇ, ਕੇਜਰੀਵਾਲ ਕਹਿੰਦੇ 14ਵੀਂ ਸੀਟ ਜਿਹੜੀ chandigarh ਦੀ ਉਹ ਵੀ ਜਿੱਤ ਜਾਣੀ ਹੈ।
ਕੇਜਰੀਵਾਲ ਸਾਹਿਬ ਨੂੰ ਇੱਕ ਗੱਲ ਕਰਿਓ ਜੀ, ਕਹਿੰਦੇ ਤੁਸੀਂ ਨਾ ਜਿਹੜੇ ਤੁਹਾਡੇ MC ਜਿੱਤੇ ਆ ਨਾ, ਉਹਨਾਂ ਨੂੰ ਕਹਿ ਦਿਓ ਕਿ ਜਾ ਕੇ ਕਿਸੇ ਗਲੀ 'ਚ, ਉਹ ਕਹਿੰਦੇ ਸੀ ਨਾ ਵੀ ਨੇਤਾ ਇਹੋ ਜਿਹਾ ਹੋਣਾ ਚਾਹੀਦਾ ਵੀ ਗਲੀ 'ਚ ਜਾਂ ਚੌਂਕ 'ਚ ਖੜ੍ਹ ਕੇ ਵੋਟ ਮੰਗੇ ਜਾਂ ਬੰਦਿਆਂ ਦੇ ਕੰਮ ਕਰਾਵੇ, ਉਹਨਾਂ ਨੂੰ ਕਹੋ ਲੋਕਾਂ ਦੀ ਜਿਹਨਾਂ ਲੋਕਾਂ ਤੋਂ ਤੁਸੀਂ ਵੋਟ ਪਵਾਈ ਹੈ, ਗਲੀਆਂ 'ਚ ਜਾ ਕੇ ਦੇਖੋ ਐਮਸੀਆਂ ਨੂੰ ਕਿਉਂ ਜੇ ਨਾ ਉੱਥੇ ਜੁੱਤੀਆਂ ਪੈਣਗੀਆਂ। ਕਿਸੇ ਦੀ ਕੋਈ ਆਡੀਓ ਰਿਕਾਰਡਿੰਗ ਆਉਂਦੀ ਹੈ, ਕਿਸੇ ਦੀ ਕੋਈ ਵੀਡੀਓ ਰਿਕਾਰਡਿੰਗ ਆਉਂਦੀ ਹੈ। ਉਰੇ ਹਾਲ ਤਾਂ ਦੇਖੋ chandigarh ਦਾ, ਮੈਂ ਤੁਹਾਨੂੰ ਦਿਖਾਊਂਗਾ ਵੀਡੀਓ ਆਡੀਓ ਰਿਕਾਰਡਿੰਗ ਦੋ ਤਿੰਨ ਛੱਡ ਕੇ ਚੱਲ ਗਏ ਹੋਏ ਆ ਪਾਰਟੀ 'ਚ, ਤੇ ਆਪਣਾ ਹੀ ਬੰਦਾ ਇਹਨਾਂ ਦਾ, ਚੱਲ ਮੇਅਰ ਦੀ ਵੋਟਾਂ ਆਉਂਦੀਆਂ, ਹਰ ਸਾਲ ਮੇਅਰ ਦੀ ਵੋਟਾਂ ਆਉਂਦੀ ਹੈ, ਇੱਕ ਦੋ ਬੰਦਾ ਪੈਸੇ ਲੈ ਕੇ BJP ਨੂੰ ਵੋਟ ਪਾ ਜਾਂਦਾ, MC ਤਾਂ ਇਹਨਾਂ ਦੇ ਜ਼ਿਆਦਾ ਜਿੱਤੇ ਹੋਏ ਆ।
ਨਹੀਂ, ਫਿਰ ਮੰਨ ਲਓ ਜਿਵੇਂ ਕਿ ਇੱਕ ਇਹ ਵੀ ਚਰਚਾ ਹੈ ਕਿ ਤੁਹਾਡੇ ਪਾਰਟੀ ਦਾ ਗੱਠਜੋੜ ਚੱਲ ਰਿਹਾ, ਹਾਲਾਂਕਿ ਪੰਜਾਬ ਕਾਂਗਰਸ ਕਹਿ ਰਹੀ ਹੈ ਕਿ ਗੱਠਜੋੜ ਨਹੀਂ ਹੋਣਾ ਚਾਹੀਦਾ ਔਰ ਅੰਦਰ ਖਾਤੇ ਕਹਿ ਰਹੇ ਕਿ ਹੋ ਜਾਣਾ ਚਾਹੀਦਾ।
ਅਸੀਂ ਵੀ ਇਹਦੇ 'ਚ
ਤੁਹਾਨੂੰ ਕੀ ਲੱਗਦਾ, ਹੋਣਾ ਚਾਹੀਦਾ ਕਿ ਨਹੀਂ? chandigarh ਦੇ ਵਿੱਚ ਹਾਲਾਤ ਕੀ ਬਣਨਗੇ?
ਨਹੀਂ, ਨਹੀਂ, ਨਹੀਂ ਹੋਣਾ ਚਾਹੀਦਾ ਜੀ। ਕਿਉਂ ਹੋਣਾ ਚਾਹੀਦਾ ਜੀ? ਕਿੱਥੇ ਜਾਣਗੇ ਲੋਕ? ਸਾਡੀ ਅਲੱਗ ਸੋਚ ਹੈ, ਉਹਨਾਂ ਦੀ ਅਲੱਗ ਸੋਚ ਹੈ, ਅਸੀਂ ਸੋਚ ਕਿਵੇਂ ਇਕੱਠੀ ਕਰ ਲਾਂਗੇ ਜੀ?
ਆਪੋਜੀਸ਼ਨ ਖਤਮ ਹੋ ਜੂਗੀ?
ਖਤਮ ਹੋਵੇ ਨਾ ਹੋਵੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਜੀ, ਅਸੀਂ ਤਾਂ ਕਾਂਗਰਸ ਪਾਰਟੀ ਨਾਲ।
ਨਹੀਂ, ਕਿਉਂਕਿ ਹੁਣ ਤਾਂ ਆਪੋਜੀਸ਼ਨ ਦੇ ਤੌਰ ਤੇ ਕਾਂਗਰਸ ਪੰਜਾਬ ਦੇ ਵਿੱਚ ਵੱਡੀ ਧਿਰ ਹੈ, ਔਰ ਜੇ ਮੰਨ ਲਓ ਇਕੱਠੇ ਹੋ ਗਏ, ਹੱਥ ਮਿਲ ਗਏ, ਫਿਰ ਤਾਂ ਖਤਮ ਹੋ ਜੂਗਾ ਨਾ।
ਦੇਖੋ, ਪੰਜਾਬ ਵਾਲਾ ਪੰਜਾਬ ਵਾਲੇ ਦੱਸਣਗੇ, ਆਪਾਂ ਤਾਂ chandigarh ਦੀ ਗੱਲ ਕਰਾਂਗੇ। chandigarh 'ਚ ਆਪਾਂ ਇਸ ਚੀਜ਼ ਨੂੰ ਕਦੇ ਵੀ ਨਹੀਂ ਮੰਨਾਂਗੇ, ਨਾ ਇਸ ਚੀਜ਼ ਨੂੰ ਉਹ ਕਰਾਂਗੇ, ਕਿਉਂਕਿ ਉਹਨਾਂ ਨਾਲ ਸਾਡੀ ਕੋਈ ਸੋਚ ਨਹੀਂ ਮਿਲਦੀ ਜੀ, ਨਾ ਸਾਨੂੰ ਉਹਨਾਂ ਦੀ ਲੋੜ ਹੈ ਜੀ। ਅਸੀਂ ਇੰਨੇ ਮਜ਼ਬੂਤ ਹੈਗੇ ਆ ਕਿ chandigarh 'ਚ ਮੇਅਰ MC ਦੇ ਇਲੈਕਸ਼ਨ ਹੋਏ ਸੀ, ਸਭ ਤੋਂ ਜ਼ਿਆਦਾ ਵੋਟ ਕਾਂਗਰਸ ਨੂੰ ਪੋਲ ਹੋਈ ਸੀ ਜੀ, ਤੇ ਇੰਨੇ ਮਜ਼ਬੂਤ ਹੈਗੇ ਆ ਕਿ ਅਸੀਂ ਇਕੱਲੇ ਉਰੇ ਤੋਂ MP ਜਿੱਤ ਸਕਦੇ ਹਾਂ।
ਯੂਥ ਕਾਂਗਰਸ ਕੀ ਕਰ ਰਹੀ ਹੈ ਜਿਸ ਤਰੀਕੇ ਦੇ ਨਾਲ, ਕਿਉਂਕਿ ਕਹਿੰਦੇ ਕਿ BJP ਨੇ ਆਪਣੇ ਆਪ ਨੂੰ ਜ਼ਿਆਦਾ ਮਜ਼ਬੂਤ ਕਰ ਲਿਆ, BJP ਨੇ ਯੂਥ ਨੂੰ ਜ਼ਿਆਦਾ ਇੰਗੇਜ ਕਰ ਲਿਆ ਆਪਣੇ ਆਪ ਨੂੰ ਨਾ, ਭਾਰਤੀ ਜਨਤਾ ਯੁਵਾ ਮੋਰਚਾ ਦੇ ਵਿੱਚ ਉਹਨਾਂ ਨੇ ਜ਼ਿਆਦਾ ਮੈਂਬਰ ਵੀ ਬਣਾਏ ਆ, ਔਰ ਕਹਿੰਦੇ ਯੂਥ ਕਾਂਗਰਸ ਪਿਛੜਦੀ ਨਜ਼ਰ ਆ ਰਹੀ ਹੈ।
ਨਹੀਂ, ਇਹੋ ਜਿਹਾ ਤਾਂ ਕੁਛ ਨਹੀਂ ਹੈ। ਹੁਣ ਰਾਹੁਲ ਜੀ ਨੇ ਸਾਡੇ ਰਾਜਸਥਾਨ ਦੇ ਯੂਥ ਕਾਂਗਰਸ ਦੇ ਪ੍ਰਧਾਨ ਸੀ, ਇੱਕ ਆਮ ਪਰਿਵਾਰ ਤੋਂ ਅਭਿਨਵ ਪੂਨੀਆ, ਉਹਨਾਂ ਨੂੰ ਟਿਕਟ ਦਿੱਤੀ ਸੀ, ਉਹ MLA ਜਿੱਤੇ ਹੈ, ਠੀਕ ਹੈ ਨਾ ਜੀ। ਐਵੇਂ ਤਾਂ ਮਤਲਬ ਰਾਜਸਥਾਨ 'ਚ ਹੋ ਗਿਆ, ਮੱਧ ਪ੍ਰਦੇਸ਼ 'ਚ ਹੋ ਗਿਆ ਅਭਿਨਵ, ਔਰ ਉੱਥੇ ਮੱਧ ਪ੍ਰਦੇਸ਼ ਸਾਡੇ ਯੂਥ ਕਾਂਗਰਸ ਦੇ ਪ੍ਰਧਾਨ ਸੀ ਵਿਕਰਾਂਤ ਬੋਰੀਆ, ਉਹਨਾਂ ਨੂੰ ਟਿਕਟ ਦਿੱਤੀ, ਉਹ ਜਿੱਤੇ।
ਅਭਿਮਨਿਊ ਪੁਨੀਆ, ਅਭਿਮਨਿਊ।
ਮਤਲਬ ਰਾਹੁਲ ਸਾਡੀ ਪਾਰਟੀ ਦਾ ਹੁਣ ਯੂਥ ਨੂੰ ਤਾਂ ਉਹਨਾਂ ਨੇ ਹੁਣ ਵੀ ਕਿਹਾ ਵੀ MP 'ਚ ਵੀ ਕੋਟਾ ਰੱਖਣਗੇ ਟਿਕਟਾਂ ਦਾ। ਮਤਲਬ ਅੱਗੇ ਤਾਂ ਲੈ ਕੇ ਆ ਰਹੇ। ਹੁਣ ਇਹ ਹੈ ਕਿ ਅੱਗੇ ਜਿਨ੍ਹਾਂ ਨੂੰ ਲੈ ਕੇ ਆਉਂਦੇ, ਉਹ ਕਿਵੇਂ ਕੰਮ ਕਰਦੇ ਆ, ਉਹਨਾਂ ਦੇ ਉੱਪਰ ਡਿਪੈਂਡ ਕਰਦਾ ਹੈ। ਮਤਲਬ ਪਾਰਟੀ ਤਾਂ ਅੱਗੇ ਯੂਥ ਨੂੰ ਮੌਕਾ ਦੇ ਹੀ ਰਹੀ ਹੈ। ਹੁਣ ਦੇਖੋ ਜੀ, ਅਗਰ ਇਹ ਯੂਥ ਕਾਂਗਰਸ ਦੇ ਇਲੈਕਸ਼ਨ ਆਉਂਦੇ ਤਾਂ ਮੇਰੇ ਵਰਗਾ ਆਮ ਪਰਿਵਾਰ ਦਾ ਲੜਕਾ ਕਿਵੇਂ ਪ੍ਰਧਾਨ ਬਣ ਸਕਦਾ ਸੀ? ਰਾਹੁਲ ਗਾਂਧੀ ਜੀ ਨੇ ਇਲੈਕਸ਼ਨ ਕਰਾਇਆ, ਬਣ ਗਏ। ਐ ਨਹੀਂ ਤਾਂ ਜੀ ਜਿਹੜੇ ਬੜੇ ਬੜੇ ਲੀਡਰ ਬੈਠੇ ਆ ਜੀ, ਉਹਨਾਂ ਨੇ ਜਿਹਨੂੰ ਆਸ਼ੀਰਵਾਦ ਦੇਣਾ ਉਹਨੇ ਬਣ ਜਾਣਾ। ਐ ਨਹੀਂ ਸਾਡੇ ਵਰਗਾ ਨੰਬਰ ਕਿੱਥੇ ਆਉਣਾ ਸੀ ਜੀ।
ਨਹੀਂ ਤਾਂ ਫਿਰ ਇਹਦੇ 'ਚ
ਟਰਾਈ ਵੀ ਕਰਦੇ ਆ ਬੜੇ ਨੇਤਾ ਵੀ, ਇਲੈਕਸ਼ਨ ਤੋਂ ਬਾਅਦ ਵੀ ਟਰਾਈ ਕਰਦੇ ਆ। ਮੇਰੇ ਤੇ ਵੀ ਟਰਾਈ ਹੋਈ ਹੈ ਕਿ ਨਾ ਬਣੇ ਪ੍ਰਧਾਨ।
ਅੱਛਾ, ਤੁਹਾਡੀ ਪਾਰਟੀ ਦੇ ਲੋਕ ਹੀ ਚਾਹੁੰਦੇ ਸੀ ਵੀ?
ਇਲੈਕਸ਼ਨ ਜਿੱਤਣ ਤੋਂ ਬਾਅਦ ਵੀ ਟਰਾਈ ਕੀਤੀ ਹੈ ਵੀ ਨਾ ਬਣੇ, ਪਰ ਰੱਬ ਦੀ ਮਿਹਰ ਸਿੱਧੀ ਸੀ ਤੇ ਸਾਡੇ ਲੀਡਰ ਜਿੰਦਾਬਾਦ ਤੇ ਉਹਨਾਂ ਨੇ ਬਣਾਇਆ। ਪਰ ਇਹੀ ਗੱਲ ਹੈ ਕਿ ਪਾਰਟੀ ਦਾ ਬਹੁਤ ਕੁਝ ਕਰਦੀ ਹੈ, ਸਾਨੂੰ ਵਰਕਰਾਂ ਨੂੰ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪਾਰਟੀ ਨੂੰ ਜਿਤਾਉਣਾ ਪੈਣਾ, ਹਾਈ ਕਮਾਨ ਦੇ ਆਰਡਰ ਨੂੰ ਮੰਨਣਾ ਪੈਣਾ ਔਰ ਇਕਜੁੱਟ ਹੋ ਕੇ ਇਲੈਕਸ਼ਨ ਲੜਨਾ ਪੈਣਾ।
ਦੇਖੋ, ਹਰ ਥਾਂ ਤੇ ਜਦੋਂ ਕੋਈ ਵੱਡੀ ਪਾਰਟੀ, ਕਾਂਗਰਸ ਵੱਡੀ ਪਾਰਟੀ ਆ, ਔਰ ਕਿਤੇ ਵੀ ਕੋਈ ਅਹੁਦਾ ਦਿੱਤਾ ਜਾਂਦਾ, ਖਾਸ ਤੌਰ ਤੇ ਕਿਉਂਕਿ Chandigarh ਇੱਕ ਇੰਪੋਰਟੈਂਟ ਜਗ੍ਹਾ, Chandigarh ਦੇ ਵਿੱਚ ਪ੍ਰਧਾਨ ਬਣਾਇਆ ਤੁਸੀਂ, ਹਾਲਾਂਕਿ ਜਿੱਤੇ ਹੋ ਜਿੱਤ ਕੇ, ਔਰ ਨਜ਼ਰਾਂ ਰਹਿੰਦੀਆਂ ਸਾਰੇ ਲੋਕਾਂ ਦੀਆਂ ਕਿਉਂਕਿ ਇੰਪੋਰਟੈਂਟ ਜਗ੍ਹਾ ਆ ਜਾਂਦੀ ਹੈ, ਦੋ ਸੂਬਿਆਂ ਦੀ ਰਾਜਧਾਨੀ ਹੈ Chandigarh. ਔਰ ਫਾਈਨੈਂਸ਼ੀਅਲ ਤੌਰ ਤੇ ਬੰਦਾ ਮਜ਼ਬੂਤ ਹੋਣਾ ਚਾਹੀਦਾ ਜਾਂ ਬੰਦੇ ਦੇ ਕੋਲ ਗਟਸ ਹੋਣੇ ਚਾਹੀਦੇ ਆ ਜਾਂ ਪਿੱਛੇ ਯੂਥ ਹੋਣਾ ਚਾਹੀਦਾ, ਕਿ ਤੁਹਾਡੇ ਕੋਲੇ ਕੀ ਸੀਗਾ ਕਿ ਤੁਸੀਂ ਯੂਥ ਕਾਂਗਰਸ ਦੇ ਪ੍ਰਧਾਨ ਬਣ ਗਏ Chandigarh ਦੇ?
ਆਪਣੇ ਕੋਲ ਆਪਣੀ ਇਮਾਨਦਾਰੀ ਸੀ ਤੇ ਆਪਣੇ ਦੋਸਤੀ ਤੇ ਆਪਣਾ ਜਿਹੜਾ ਆਪਾਂ ਕੰਮ ਕਰ ਰਹੇ ਹਾਂ ਉਹਦੇ ਲਈ ਆਪਣੀ ਇਮਾਨਦਾਰੀ ਸੀ। ਅੱਜ ਤੱਕ ਜੀ ਜਿਹਦਾ ਜੋ ਕੋਈ ਕੰਮ ਫੜ ਲਿਆ ਨਾ ਜੀ, ਉਹ ਕਰਕੇ ਦੇਣਾ ਜੀ, ਬਸ ਇਹੀ ਸੀ। ਫਿਰ ਦੋਸਤਾਂ ਨਾਲ ਐਸਾ ਕਾਰੋਬਾਰ, ਮੈਂ ਤੁਹਾਨੂੰ ਦੱਸਾਂ, ਸਾਡਾ ਵੱਡਾ ਭਰਾ ਪੰਜਾਬ 'ਚ ਬਰਿੰਦਰ ਢਿੱਲੋਂ ਪ੍ਰਧਾਨ ਬਣਿਆ ਜੀ, ਤੇ ਐਵੇਂ ਹੀ ਉਹਨਾਂ ਨੇ ਫਿਰ ਮੈਨੂੰ ਕਿਹਾ ਤੂੰ Chandigarh ਤਿਆਰੀ ਕਰ ਜੀ, ਤੇ ਐਵੇਂ ਜੀ ਇੱਕ ਦੂਜੇ ਦੇ ਸਹਾਰੇ ਨਾਲ ਟੀਮ ਬਣਾ ਕੇ ਮਤਲਬ ਸਿਸਟਮ ਚੱਲੀ ਜਾਂਦਾ। ਦੇਖੋ, ਇਕੱਲਾ ਬੰਦਾ ਕੁਛ ਨਹੀਂ ਹੁੰਦਾ ਜੀ, ਪਰ ਇਹ ਹੈ ਮੈਂ ਸਭ ਨੂੰ ਇਹੀ ਕਹਿਣਾ ਚਾਹੂੰਗਾ ਵੀ ਅਗਰ ਕੁਛ ਵੀ ਕਰਨਾ ਤੇ ਆਪਣੀ ਸ਼ਿੱਦਤ ਨਾਲ ਕਰੋ, ਰੱਬ ਤੁਹਾਨੂੰ ਦੇਰ ਸਵੇਰ ਫਲ ਦਊਗਾ। ਪਰ ਹਾਂ, ਆਪਣੀ ਦਿਲ ਨਾਲ ਤੇ ਸ਼ਿੱਦਤ ਨਾਲ ਕੁਛ ਵੀ ਕਰਨਾ ਚਾਹੀਦਾ। ਐਵੇਂ ਆਪਾਂ ਹਰ ਚੀਜ਼ ਨੂੰ ਲਾਈਟ ਲੈ ਲੈਂਦੇ ਹਾਂ, ਪੰਗਾ ਲੈ ਲੈਂਦੇ ਹਾਂ, ਉਹਦਾ ਨਹੀਂ। ਜੇ ਕੋਈ ਕੰਮ ਲੈ ਲਿਆ ਤੇ ਫਿਰ ਉਹਨੂੰ ਸਿਰੇ ਚੜ੍ਹਾ ਕੇ ਹਟੋ ਜੀ।
ਠੀਕ ਹੈ ਮਨੋਜ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤਾਂ manoj lubana mouji ਸਾਡੇ ਨਾਲ ਸੀ, ਯੂਨੀਵਰਸਿਟੀ ਦੇ ਵਿੱਚ ਚਰਚਿਤ ਨਾਂ ਰਹੇ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ manoj ਲੁਬਾਣਾ। ਔਰ ਮਨੋਜ ਕਹਿੰਦੇ ਕਿ ਅਸੀਂ governor ਤੋਂ ਸਮਾਂ ਮੰਗ ਰਹੇ ਹਾਂ, ਸਾਨੂੰ ਸਮਾਂ ਨਹੀਂ ਦਿੱਤਾ ਜਾ ਰਿਹਾ, ਔਰ ਜੇ ਹੁਣ governor ਨੇ ਮਿਲਣ ਦਾ ਸਮਾਂ ਨਾ ਦਿੱਤਾ ਤਾਂ ਫਿਰ ਭੁੱਖ ਹੜਤਾਲ ਤੇ governor ਹਾਊਸ ਦੇ ਬਾਹਰ ਬੈਠਣਗੇ। ਔਰ ਨਾਲ ਹੀ 7-8 ਮੰਗਾਂ ਲੈ ਕੇ ਹੱਥ ਦੇ ਵਿੱਚ ਘੁੰਮ ਰਹੇ, ਕਹਿੰਦੇ ਕਿ ਇਹ ਮੰਗਾਂ ਵੀ ਜਲਦੀ governor ਤੋਂ ਮਨਵਾ ਕੇ ਰਹਾਂਗੇ। ਕੈਮਰਾ ਪਰਸਨ ਜਗਜੀਤ ਦੇ ਨਾਲ Vikram Singh, pro Punjab TV, Chandigarh.